ਵਧੀਆ ਚੱਲਿਆ। ਉਸ ਤੋਂ ਬਾਅਦ ਤੁਹਾਨੂੰ ਮੈਂ ਅੱਗੇ ਵੀ ਜਿਵੇਂ ਦੱਸਿਆ ਹੋਰ ਚੈਨਲਾਂ ਤੇ ਵੀ ਅਰਸ਼ਪ੍ਰੀਤ ਸਿੰਘ ਮੁੰਡਾ ਜੋ ਤੀਜਾ ਪਰਸਨ ਆ, ਉਹ ਮੇਰੀ ਵਾਈਫ ਦੀ ਜ਼ਿੰਦਗੀ 'ਚ ਆਉਂਦਾ। ਉੱਥੇ ਉਹ ਵਾਲਮਾਰਟ ਜਿੱਥੇ ਮੇਰਾ ਕੰਮ ਕਰਦੀ ਮੈਨੇਜਰ ਹੁੰਦਾ, ਉਹ ਆਪਦੀ ਝਾਂਸੇ 'ਚ ਲੈਂਦਾ, ਉਹਨੂੰ ਮੈਨੇਜਰ ਬਣਾਉਂਦਾ, ਲਾਰਾ ਲਾਉਂਦਾ। ਮੇਰੇ ਨਾਲ ਰਿਲੇਸ਼ਨ ਮੇਰੀ ਵਾਈਫ ਵਿਗਾੜ ਲੈਂਦੀ, ਉਹਦੇ ਗੱਲਾਂ 'ਚ ਆ ਜਾਂਦੀ ਆ। ਸਭ ਤੋਂ ਵੱਧ ਮੇਰੀ ਸੱਸ ਨੇ ਮੇਰੇ ਕੇਸ ਖਰਾਬ ਕੀਤਾ। ਇਹ ਹਰੇਕ ਗੱਲ ਤੇ ਮੇਰੇ ਮੂਹਰੇ ਆ ਕਹੀ ਗਈ, ਕੋਈ ਨਾ ਕੋਈ ਨਾ ਸੰਭਲ ਜੂ, ਜਵਾਕ ਆਏ ਆ, ਜਿਉਂ ਤੂੰ ਸਿਆਣਾ, ਕੁਛ ਨਹੀਂ ਹੁੰਦਾ। ਇਹ ਕਰਕੇ ਮੇਰੇ ਤੇ ਵੀ 2-3 ਸਾਲ ਤਸ਼ੱਦਦ ਕਰਦੇ ਰਹੇ। NRI ਜੋ ਮੇਰੀ ਫਾਈਲ ਚੰਡੀਗੜ੍ਹ ਜਾ ਚੁੱਕੀ ਆ, ਥੋੜ੍ਹੇ ਦਿਨਾਂ 'ਚ ਮੈਨੂੰ ਲੱਗਦਾ ਵੀ ਪਰਚਾ ਕੱਟਿਆ ਜਾਊਗਾ। ਜੇ ਨਾ ਕੱਟਿਆ ਗਿਆ ਅਸੀਂ ਸੰਘਰਸ਼ ਤਿੱਖਾ ਜ਼ਰੂਰ ਕਰਾਂਗੇ, ਪਰ ਜਿੰਨੇ ਵੀ ਪੀੜਤ ਇੱਥੇ ਆਏ ਸਾਰਿਆਂ ਦੇ ਪਰਚੇ ਜ਼ਰੂਰ ਕਰਾਵਾਂਗੇ। ਤੇ ਕੁੜੀਆਂ ਜਿਹੜੀਆਂ ਬਾਹਰ ਜਾ ਕੇ ਚਾਂਭਲੀਆਂ ਵਾਂ ਹਨਾ, ਸਾਡੇ ਪੈਸੇ ਲਵਾ ਕੇ ਉੱਥੇ ਘੁੰਮ ਰਹੀਆਂ, ਕੰਮ ਕਰਨ, ਗੱਡੀਆਂ ਲੈ ਰਹੀਆਂ। ਮੇਰੀ ਵਾਈਫ ਨੇ ਆਪਦੀ ਫੈਮਿਲੀ ਨੂੰ ਨਵੀਂ ਗੱਡੀ ਵੀ ਕਿਸ਼ਤਾਂ ਲੈ ਕੇ ਗਈ, ਮੇਰੇ ਕੋਲੇ ਗੱਡੀ ਹੈ ਨਹੀਂ ਅੱਜ ਤੱਕ ਬਈ। ਮੇਰੀ
ਜਿੱਥੇ ਅੱਗੇ ਆਈ ਹੁੰਦੇ ਪੁਰਾਣੇ ਸਮੇਂ, ਜਿੱਥੇ ਕੁੜੀ ਨੂੰ ਤੋਰਤਾ ਉੱਥੇ ਹੀ ਉਹਦੀ ਡੈੱਡ ਬੋਡੀ ਆਉਂਦੀ ਸੀ, ਪਰ ਉਹ ਕੁੜੀ ਪੇਕੇ ਨਹੀਂ ਆਉਂਦੀ ਸੀ। ਪਹਿਲਾਂ ਲੋਕਾਂ ਨੂੰ ਸੰਗ ਸ਼ਰਮ ਸੀਗੀ, ਅੱਜ ਕੱਲ੍ਹ ਉਹ ਲਹਿ ਚੁੱਕੀ ਆ। ਮੇਨ ਹੁਣ ਅੱਜ ਤਕਰੀਬਨ 12 ਕਰੋੜ ਵਾਂਗੂ ਰੁਪਈਏ ਦਾ ਘਪਲਾ ਹੋਇਆ ਵਾ ਜਿਹੜੇ ਮੁੰਡੇ ਆਏ ਆ।
ਭੈਣ ਭਰਾ ਰਹਿ ਰਹੇ ਆ ਵੀ ਇਹ ਬੰਦੇ ਦਾ ਵੱਧ ਤੋਂ ਵੱਧ ਜਲੂਸ ਕੱਢਿਆ ਜਾਵੇ। ਇਹ 25 ਸਾਲ ਦੇ ਰੱਜੇ ਨਹੀਂ, ਇਹ 5 ਡਾਲਰ ਨਾਲ ਕਿੱਥੋਂ ਰੱਜ ਜਾਣਗੇ। ਮੈਂ ਇਹਨੂੰ ਕਿਹਾ ਵੀ ਮੇਰਾ ਖਰਚਾ ਕੱਟ ਕੇ ਮੈਨੂੰ ਮੇਰੇ ਪੈਸੇ ਵਾਪਸ ਕਰ ਦਿਓ, ਮੈਂ ਇੰਡੀਆ ਜਾਣਾ, ਮੈਂ ਟਿਕਟ ਲੈਣੀ ਆ। ਤੇ ਇਹਦਾ ਹਸਬੈਂਡ ਕਹਿੰਦਾ ਨਾ ਵੀ ਮੈਂ ਨਹੀਂ ਕਰ ਸਕਦਾ, ਉਹ ਕਰਨਾ ਮਰਜ਼ੀ ਕਰ ਲਾ। ਫਿਰ ਇੰਡੀਆ ਕਹਿੰਦੀ ਵਾਈਫ ਨਾਲ ਗੱਲ ਕੀਤੀ ਮੈਂ ਨੰਬਰ ਲੈ ਕੇ, ਉਹਦੀ ਮੈਨੂੰ ਰਿਕਾਰਡਿੰਗ ਵੀ ਹੈਗੀ ਬਕਾਇਦਾ ਦੀ ਵਾਈਫ ਦੀ। ਉਹ ਕਹਿੰਦੀ ਮੇਰੀ ਕੁੜੀ ਇੱਥੇ ਕੋਰਟ 'ਚ ਜੱਜ ਆ, ਤੂੰ ਉਹਦੇ ਕੋਲ ਮਰਜ਼ੀ ਕਰ ਲਾ ਤੇ ਮੈਂ ਇਹ ਤੁਹਾਡੇ ਪੰਜੀ ਨਹੀਂ ਦੇਣੀ।
ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਦੇ ਵਿੱਚ ਇੰਨੀ ਦਿਨੀ ਇੱਕ ਅੱਜ ਇਕੱਠ ਹੋਇਆ ਹੈ। ਇਕੱਠ ਉਹਨਾਂ ਪੀੜਤ ਪਰਿਵਾਰਾਂ ਦਾ ਹੋਇਆ ਜਿਨ੍ਹਾਂ ਦੇ ਨੇ ਪੈਸੇ ਲਾ ਕੇ ਆਪਣੀਆਂ ਨੂੰਹਾਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜਿਆ ਤੇ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਉਹ ਜਿਹੜੇ ਮੁੰਡੇ ਸੀ ਜਿਨ੍ਹਾਂ ਨੇ ਪੈਸੇ ਲਾਏ ਸੀ, ਉਹ ਉਹਨਾਂ ਨੂੰ ਲਿਜਾਣ ਤੋਂ ਮੁੱਕਰ ਗਈਆਂ ਜਾਂ ਉਹਨਾਂ ਨੇ ਹੋਰ ਵੀ ਉਹਨਾਂ ਦੇ ਨਾਲ ਗਲਤ ਤਰੀਕੇ ਦੇ ਨਾਲ ਤਸ਼ੱਦਦ ਕੀਤੇ। ਸਾਡੇ ਨਾਲ ਨੇ ਬਾਈ ਸਤਨਾਮ ਜੀ, ਇਹਨਾਂ ਦੇ ਵੀ ਇਹੀ ਕਹਾਣੀ ਆ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਬਾਈ ਸਤਨਾਮ ਸਿੰਘ ਆ। ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਕਵਰ ਕੀਤਾ। ਅੱਜ ਗਾਂਧੀ ਪੈਲਸ 'ਚ ਵੱਡਾ ਇਕੱਠ ਰੱਖਿਆ ਸੀਗਾ, ਇੱਥੇ ਬਹੁਤ ਪੀੜਤ ਪਰਿਵਾਰ ਆਏ ਤੇ ਜਿੰਨੇ ਵੀ ਇੱਥੇ ਆਏ ਆ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਇਹ ਕਮੇਟੀ ਦਾ ਵੀ ਮੈਂਬਰ ਵੀ ਹਾਂ, ਮੇਰਾ ਨਾਮ ਸਤਨਾਮ ਸਿੰਘ ਆ। ਬਈ ਮੇਰਾ ਕੇਸ ਐ ਆ, ਮੇਰੀ ਮੈਰਿਜ ਹੋਈ ਸੀ 2021 ਚ ਤੇ ਮੇਰਾ ਪਿੰਡ, ਮੇਰੀ ਵਾਈਫ ਦਾ ਪਿੰਡ ਹੈਗਾ ਮਾੜੀ ਮੁਸਤਫਾ, ਸਾਡੇ ਬਿਲਕੁਲ 3 ਕਿਲੋਮੀਟਰ ਤੇ ਆ। ਕਿਉਂਕਿ ਸਾਡੇ ਆਪਸੀ ਪਿੰਡਾਂ ਦਾ ਬਹੁਤ ਮੋਹ ਪਿਆਰ ਆ ਜੀ। ਸਰਪੰਚ ਸਾਹਿਬ ਖੜੇ ਆ, ਸਾਰੇ ਜਾਣਦੇ ਆ ਵੀ ਕਿਉਂਕਿ ਸਾਡੇ ਥੋੜੀ ਵਾਟ ਦੀ ਪਿੰਡ ਆ ਸਾਡਾ, ਉਹ ਪਿੰਡ ਦਾ ਇੱਕ ਦੂਜੇ ਨਾਲ ਵਰਤਾਵਾ ਬਹੁਤ ਜ਼ਿਆਦੇ ਆ। ਇਹ ਚੀਜ਼ ਮੈਟਰ ਕਰਕੇ ਹਨਾ ਸਾਡੇ ਪਿੰਡ 'ਚ ਹੀ ਫਰਕ ਪੈ ਸਕਦਾ, ਕਿਉਂਕਿ ਸਾਡਾ ਪਿੰਡ, ਮੇਰਾ ਪਿੰਡ ਮੇਰੀ ਸਪੋਰਟ 'ਚ ਆ, ਚਲੋ ਉਹਦਾ ਪਿੰਡ ਨਹੀਂ ਹੋਣਾ ਕੁੜੀ ਸਪੋਰਟ 'ਚ, ਕਿਉਂਕਿ ਹਰੇਕ ਬੰਦਾ ਸੱਚ ਨਾਲ ਖੜਦਾ ਜੀ। ਅੱਜ ਕੱਲ੍ਹ ਸੋਸ਼ਲ ਮੀਡੀਆ ਟਾਈਮ ਆ, ਅਗਲਾ ਕਹਿੰਦਾ ਝੂਠ ਨਾਲ ਨਹੀਂ ਖੜਨਾ, ਪਰ ਉਹਦੇ ਨਾਲ ਕੋਈ ਤੁਰ ਵੀ ਨਹੀਂ ਰਿਹਾ ਕੁੜੀ ਨਾਲ। ਤੇ ਇਸ ਤੋਂ ਮੈਰਿਜ ਤੋਂ ਬਾਅਦ ਬਈ ਮੇਰੀ ਵਾਈਫ ਬਾਹਰ ਉੱਠ ਗਈ 5 ਅਕਤੂਬਰ ਨੂੰ। ਮੈਂ ਗਿਆ ਬਾਹਰ ਹੀ 14 ਮਹੀਨਿਆਂ ਬਾਅਦ। ਇਸ ਤੋਂ ਬਾਅਦ ਉੱਥੇ ਜਾ ਕੇ 2 ਸਾਲ ਵਧੀਆ ਰਹੇ, ਸਭ ਕੁਝ ਵਧੀਆ ਚੱਲਿਆ।
ਉਸ ਤੋਂ ਬਾਅਦ ਜੀ ਅਸੀਂ ਮੂਵ ਹੋ ਗਏ ਵਿਨੀਪੈਗ ਪੀਆਰ ਵਾਸਤੇ ਜੀ। ਉੱਥੇ ਜਾ ਕੇ ਵਰਕ ਪਰਮਿਟ ਅਪਲਾਈ ਕੀਤਾ, ਸਾਰਾ ਕੁਝ 2-3 ਮਹੀਨੇ ਵਧੀਆ ਚੱਲਿਆ। ਉਸ ਤੋਂ ਬਾਅਦ ਤੁਹਾਨੂੰ ਮੈਂ ਅੱਗੇ ਵੀ ਜਿਵੇਂ ਦੱਸਿਆ ਹੋਰ ਚੈਨਲਾਂ ਤੇ ਵੀ ਅਰਸ਼ਪ੍ਰੀਤ ਸਿੰਘ ਮੁੰਡਾ ਜੋ ਤੀਜਾ ਪਰਸਨ ਆ, ਉਹ ਮੇਰੀ ਵਾਈਫ ਦੀ ਜ਼ਿੰਦਗੀ 'ਚ ਆਉਂਦਾ। ਉੱਥੇ ਉਹ ਵਾਲਮਾਰਟ ਜਿੱਥੇ ਮੇਰਾ ਕੰਮ ਕਰਦੀ ਮੈਨੇਜਰ ਹੁੰਦਾ, ਉਹ ਆਪਦੇ ਝਾਂਸੇ 'ਚ ਲੈਂਦਾ, ਉਹਨੂੰ ਮੈਨੇਜਰ ਬਣਾਉਣ ਦਾ ਲਾਰਾ ਲਾਉਂਦਾ ਤੇ ਉਹ ਮੈਨੇਜਰ ਬਣਾਉਣ ਦੇ ਲਾਰੇ 'ਚ ਉਹਨੂੰ ਮੈਨੇਜਰ ਬਣਾ ਵੀ ਦਿੰਦਾ ਤੇ ਉਹ ਮੇਰੇ ਨਾਲ ਰਿਲੇਸ਼ਨ ਮੇਰੀ ਵਾਈਫ ਵਿਗਾੜ ਲੈਂਦੀ, ਉਹਦੇ ਗੱਲਾਂ 'ਚ ਆ ਜਾਂਦੀ ਆ। ਤੇ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦਾ, ਸਾਰਾ ਕੁਝ ਕਰਦਾ ਵੀ ਫੈਮਿਲੀ ਨੂੰ ਕਹਿੰਦਾ ਵੀ ਇਹ ਤੀਜੇ ਪਰਸਨ ਦੇ ਗੱਲਾਂ 'ਚ ਆ ਚੁੱਕੀ ਆ, ਮੈਨੂੰ ਤੁਸੀਂ ਸਮਝਾਓ। ਤੇ ਸਭ ਤੋਂ ਵੱਡੀ ਗੱਲ ਇਹ ਵੀ ਮੈਂ ਉਹਨਾਂ ਦੇ ਮਾਂ ਪਿਓ ਸਾਰਿਆਂ ਦੇ ਵੀਜ਼ੇ ਲਵਾਏ ਸੀ, ਸਹੁਰਾ ਪਰਿਵਾਰ ਦੇ ਜਿੰਨੇ ਵੀ ਜੀ ਆ ਤੁਹਾਨੂੰ ਦੀਂਹਦੇ ਆ। ਇਹ ਗੱਲ ਪਹਿਲਾਂ ਮੈਂ ਕਹਿਣੀ ਭੁੱਲ ਗਿਆ ਹੋਰ ਮੀਡੀਆ ਤੇ, ਇਹ ਸਾਰੇ ਪਰਿਵਾਰ ਦੇ ਵੀਜ਼ੇ ਲੱਗੇ ਆ, ਖਾਤੇ 'ਚ ਪੈਸੇ ਲਾ ਕੇ ਮੈਂ ਲਵਾਏ ਆ।
ਅੱਛਾ, ਤੁਸੀਂ ਲਵਾਏ, ਖਰਚਾ ਕੀਤਾ?
ਸਾਰੇ ਪਰਿਵਾਰ ਦੇ, ਹਾਂ, ਵੀਜ਼ੇ ਖਾਤੇ 'ਚ ਸ਼ੋਅ ਕੀਤੀ 8-8 ਲੱਖ ਰੁਪਏ ਦੋ ਵਾਰੀ ਤੇ 50-50 ਹਜ਼ਾਰ ਰੁਪਏ ਇਹਨਾਂ ਦੇ ਵੀਜ਼ੇ ਲੱਗਾ। ਉਹ ਵਕੀਲੀ ਉਹ ਮੈਂ ਕੀਤਾ ਸੀਗਾ, ਉਹ ਸਾਰੇ ਪਰਿਵਾਰ ਦੇ ਵੀਜ਼ੇ ਲਵਾਏ ਆ। ਤੇ ਉਸ ਤੋਂ ਬਾਅਦ ਜੀ ਜਦੋਂ ਮੁੰਡੇ ਨੇ ਤੀਜਾ ਪਰਸਨ ਆ, ਉਹਦੀ ਗੱਲਾਂ 'ਚ ਆ ਕੇ ਵਾਈਫ ਨੇ ਮੈਨੂੰ ਕਿ ਮੈਂ ਡਿਵੋਰਸ ਲੈਣਾ, ਤੇ ਡਿਵੋਰਸ ਲੈਣ ਤੋਂ ਬਾਅਦ ਇਹਨੇ ਮੈਸੀ ਨੂੰ ਮੇਲ ਪਾਤੀ, ਲੈ ਆਣੀ ਸੀ ਡਿਵੋਰਸ, ਮੈਸੀ ਨੂੰ ਮੇਲ ਪਾਤੀ ਵੀ ਜਿਹੜਾ ਮੇਰਾ ਹਸਬੈਂਡ ਆ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ, ਮੈਂ ਡਿਵੋਰਸ ਲੈਣਾ ਚਾਹੁੰਦੀ ਆ, ਤੇ ਮੈਸੀ ਨੂੰ ਉਹਦੀ ਮੈਨੂੰ ਵੀ ਇਹਦੇ ਫਰਕ ਪਾਉਣ ਨਾ ਦਿੱਤਾ ਜਾਵੇ। ਤੇ ਉਹ ਚੀਜ਼ ਦੇ ਮੇਰੇ ਕੋਲ ਕੋਈ ਦਾ ਸਬੂਤ ਵੀ ਇਹਨੇ ਲਿਖਤੀ ਰੂਪ ਵਿੱਚ ਦਿੱਤਾ, ਤਾਂ ਮੇਰਾ ਵਰਕ ਪਰਮਿਟ ਕੈਂਸਲ ਹੋਇਆ। ਇੱਦੋਂ ਮੈਨੂੰ ਫੋਨ ਲਾ ਕੇ ਕਹਿੰਦੀ, ਮੈਂ ਦੱਸਿਆ ਵੀ ਤੂੰ ਵਰਕ ਪਰਮਿਟ ਕਾਹਤੋਂ ਰਿਜੈਕਟ ਕਰਾਇਆ, ਕਹਿੰਦੀ ਤੂੰ ਰਿਫਿਊਜੀ ਲਾ ਦੇ। ਬਾਈ ਮੈਂ 40 ਲੱਖ ਰੁਪਏ ਰਿਫਿਊਜੀ ਨਾਲ ਨਹੀਂ ਲਾਇਆ ਸੀਗਾ ਤੇ ਮੈਂ ਉੱਥੇ ਇੱਕ ਨੰਬਰ 'ਚ ਰਹਿਣਾ ਚਾਹੁੰਦਾ, ਫਿਰ ਵੀ ਰਿਫਿਊਜੀ ਲਾ ਕੇ ਮੈਂ ਇੰਡੀਆ ਵਾਪਸ ਨਹੀਂ ਆ ਸਕਦਾ ਸੀਗਾ, ਕਿਉਂਕਿ ਮੈਂ ਇੰਨੇ ਪੈਸੇ ਲਾਏ ਆ, ਬਾਕੀ ਮੈਂ ਆਪਦਾ ਪਰਿਵਾਰ ਨਹੀਂ ਛੱਡ ਸਕਦਾ ਸੀ ਬਾਈ। ਇਸ ਕਰਕੇ ਮੈਂ ਵਾਪਸ ਆਇਆ। ਇੱਥੇ ਆ ਕੇ ਮੈਂ ਕੇਸ ਲੜ ਰਿਹਾ, ਮੇਰਾ NRI 'ਚ ਬਾਈ ਮੋਗੇ ਕੇਸ ਚੱਲਦਾ ਤੇ ਮੈਨੂੰ ਉਮੀਦ ਆ ਵੀ ਮੋਗੇ ਦੀ ਸਾਰੀ ਪੁਲਿਸ, DSP, leader ਹਨਾ, ਸਾਰੀ ਪੁਲਿਸ ਮੇਰਾ ਸਾਥ ਦੇਊਗੀ, ਕਿਉਂਕਿ ਬਈ ਮੈਂ ਪੈਸੇ ਨਹੀਂ ਦੇ ਸਕਦਾ, ਜਿਵੇਂ ਕਹਿੰਦਾ ਵੀ ਰਿਸ਼ਵਤ ਦੇ ਕੇ ਸਭ ਕੁਝ ਚੱਲਦਾ। ਤੇ ਇਸ ਮਸਲੇ 'ਚ ਬਈ ਅੰਮ੍ਰਿਤਪਾਲ MLA ਦੀ ਮੇਰੀ ਗੱਲ ਦੀ ਸੱਚ ਨਾਲ ਖੜ੍ਹ ਰਿਹਾ, ਮੇਰੀ ਸਪੋਰਟ ਕਰ ਰਿਹਾ ਵੀ ਅਸੀਂ ਕਹੀ ਸਰ ਜੇ ਮੇਰੀ ਸਟੋਰੀ ਸਹੀ ਹੋਈ ਤਾਂ ਮੇਰੀ ਸਪੋਰਟ ਕਰਿਓ, ਜੇ ਗਲਤੀ ਨਾ ਸਪੋਰਟ ਕਰਿਓ, ਤੁਸੀਂ ਇਨਸਾਫ ਚਾਹੀਦਾ ਮੈਨੂੰ, ਇਨਸਾਫ ਦਿਵਾਓ। ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹ ਮੇਰਾ ਪ੍ਰੋਸੈਸ ਚੱਲ ਰਿਹਾ ਜੀ। ਤੇ NRI 'ਚੋਂ ਮੇਰੀ ਫਾਈਲ ਚੰਡੀਗੜ੍ਹ ਜਾ ਚੁੱਕੀ ਆ, ਥੋੜ੍ਹੇ ਦਿਨਾਂ 'ਚ ਮੈਨੂੰ ਲੱਗਦਾ ਵੀ ਪਰਚਾ ਕੱਟਿਆ ਜਾਊਗਾ। ਜੇ ਨਾ ਕੱਟਿਆ ਗਿਆ ਅਸੀਂ ਸੰਘਰਸ਼ ਤਿੱਖਾ ਜ਼ਰੂਰ ਕਰਾਂਗੇ, ਪਰ ਜਿੰਨੇ ਵੀ ਪੀੜਤ ਇੱਥੇ ਆਏ ਸਾਰਿਆਂ ਦੇ ਪਰਚੇ ਜ਼ਰੂਰ ਕਰਾਵਾਂਗੇ। ਤੇ ਕੁੜੀਆਂ ਜਿਹੜੀਆਂ ਬਾਹਰ ਜਾ ਕੇ ਚਾਂਭਲੀਆਂ ਵਾਂ ਹਨਾ, ਸਾਡੇ ਪੈਸੇ ਲਵਾ ਕੇ ਉੱਥੇ ਘੁੰਮ ਰਹੀਆਂ, ਕੰਮ ਕਰਨ, ਗੱਡੀਆਂ ਲੈ ਰਹੀਆਂ। ਮੇਰੀ ਵਾਈਫ ਨੇ ਆਪਦੀ ਫੈਮਿਲੀ ਨੂੰ ਨਵੀਂ ਗੱਡੀ ਵੀ ਕਿਸ਼ਤਾਂ 'ਤੇ ਲੈ ਕੇ ਚੁੱਕੀ, ਮੇਰੇ ਕੋਲੇ ਗੱਡੀ ਹੈ ਨਹੀਂ ਅੱਜ ਤੱਕ ਬਈ। ਮੇਰੀ ਵਾਈਫ ਨੇ ਆਪਦੀ ਫੈਮਿਲੀ ਨੂੰ ਕਿਸ਼ਤਾਂ 'ਤੇ ਗੱਡੀ ਵੀ ਲੈ ਚੁੱਕੀ ਹੈ, ਮੈਂ ਉਹਨੂੰ ਕਹੀ ਪੁਰਾਣੀ ਗੱਡੀ ਲੈ ਲਾ, ਕਿਉਂਕਿ ਇਹ ਚਾਂਭਲਣ ਦਾ ਨਤੀਜਾ ਇਹਦੀ ਸਭ ਤੋਂ ਵੱਧ ਮੇਰੀ ਸੱਸ ਨੇ ਮੇਰੇ ਕੇਸ 'ਚ ਖਰਾਬ ਕੀਤਾ। ਇਹ ਹਰੇਕ ਗੱਲ ਤੇ ਮੇਰੇ ਮੂਹਰੇ ਆ ਕਹੀ ਗਈ, ਕੋਈ ਨਾ ਕੋਈ ਨਾ ਸਮਝ ਜੂ, ਜਵਾਕ ਆਏ ਆ, ਜਿਉਂ ਤੂੰ ਸਿਆਣਾ, ਕੁਛ ਨਹੀਂ ਹੁੰਦਾ। ਇਹ ਕਰਕੇ ਮੇਰੇ ਤੇ ਵੀ 2-3 ਸਾਲ ਤਸ਼ੱਦਦ ਕਰਦੇ ਰਹੇ ਤੇ ਮੈਂ ਇਹਨਾਂ ਦੀਆਂ ਗੱਲਾਂ 'ਚ ਰਿਹਾ, ਮੈਂ ਕੋਈ ਨਾ ਸਿਆਣੀ ਹੋ ਜੂ, ਛੋਟੀ ਉਮਰ ਆ।
ਨਹੀਂ, ਕੀ ਕੀ ਤਸ਼ੱਦਦ ਕਰਦੇ ਰਹੇ?
ਬਾਈ ਉੱਥੇ ਮੇਰੇ ਨਾਲ ਕੁੱਟਮਾਰ ਚੱਲਦੀ ਰਹੀ, ਕੱਟ ਕਰਦੀ ਰਹੀ। ਮੈਨੂੰ ਇਹਨੂੰ ਐਸੀ ਮੇਰੇ ਹੱਥ ਚੱਕੇ ਤੇ ਮੈਂ ਇੰਚਾਰਜ ਕਰਾਵਾਂ ਇੱਥੇ।
ਅੱਛਾ, ਮਤਲਬ ਤੁਹਾਨੂੰ ਇਹ ਤੁਹਾਡੀ ਘਰ ਵਾਲੀ ਕੁੱਟਦੀ ਰਹੀ?
ਕੁੱਟਮਾਰ ਮੇਰੇ ਨਾਲ ਹੁੰਦੀ ਰਹੀ, ਹੱਥੋਂ ਪਾਈ ਹੁੰਦੀ ਰਹੀ। ਮੈਂ ਘਰੋਂ ਬਾਹਰ ਉੱਠ ਜਾਂਦਾ ਸੀਗਾ ਵੀ ਕਾਹਦੇ ਪਿੱਛੇ ਜਲੂਸ ਕੱਢਣਾ, ਆਪਣੀਆਂ ਪੰਜਾਬੀ ਫਿਲਮਾਂ ਸਾਡੇ ਨਾਲ ਰਹਿੰਦੀਆਂ ਸੀ ਨਾਲ ਦੇ ਅਪਾਰਟਮੈਂਟਾਂ 'ਚ, ਤੇ ਮੈਂ ਬਾਹਰ ਉੱਠ ਜਾਂਦਾ ਸੀਗਾ ਕਿਉਂਕਿ ਇਹਨੂੰ ਐ ਸੀ ਮੈਂ 911 ਕਾਲ ਕਰਾਂ ਹਨਾ। ਤੇ ਮੈਂ ਪੁਲਿਸ ਸਟੇਸ਼ਨ ਵੀ ਦੱਸਣ ਗਿਆ ਸੀਗਾ ਕੈਨੇਡਾ 'ਚ ਵੀ ਮੈਨੂੰ ਇਹ ਮੇਰੇ ਨਾਲ ਹੱਥੋਂ ਪਾਈ ਕਰ ਰਹੀ ਆ ਤੇ ਮੈਨੂੰ ਇਹ ਮਜਬੂਰ ਕਰ ਰਹੀ ਹੈ ਪਾਸੇ ਜਾਣ ਨੂੰ ਜਾਂ ਮੈਨੂੰ ਮਜਬੂਰ ਕਰ ਰਹੀ ਹੈ ਇੱਥੋਂ ਉੱਠਣ ਨੂੰ, ਤੇ ਮੇਰੇ ਨਾਲ ਕੁੱਟਮਾਰ ਕਰ ਰਹੀ ਹੈ। ਜੇ ਕੱਲ੍ਹ ਨੂੰ ਮੇਰੇ ਚਾਰਜ ਲਵਾਤੇ ਤਾਂ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਪੁਲਿਸ ਨੂੰ ਦੇਣ ਨੂੰ, ਕਿ 5-6 ਡਾਲਰ 'ਚ ਕਾਰਵਾਈ ਹੁੰਦੀ ਹੈ, ਮੈਂ ਕੰਮ ਕਰੂੰਗਾ, ਕੇਸ ਲੜੂੰਗਾ ਆਪਦਾ, ਤੇ ਉੱਥੇ ਵੀ ਵਕੀਲ ਵੀ ਕਰਨਾ ਪੈਂਦਾ। ਇਸ ਕਰਕੇ ਮੈਂ ਉੱਥੋਂ ਪਾਸੇ ਹੋ ਗਿਆ ਵਾਈਫ ਤੋਂ ਆਈ ਤੋਂ। ਉਸ ਤੋਂ ਬਾਅਦ ਮੈਂ ਵਰਕ ਪਰਮਿਟ ਕੈਂਸਲ ਕਰਾ 3 ਸਾਲ ਦਾ, ਤੇ ਫਿਰ ਮੈਂ LMI ਵਾਲੇ ਪਾਸੇ ਗਿਆ ਤੇ ਆਹ ਉਹ ਬੰਦੇ ਜਿਹਨਾਂ ਤੋਂ LMI ਲਈ ਸੀ ਮੈਂ, ਆਹ ਬੰਦੇ ਆ ਉਹ, ਤੇ ਇਹਨਾਂ ਨੇ ਵੀ ਮੈਨੂੰ ਸਾਰੀ ਕਹਾਣੀ ਦੱਸੀ, ਮੇਰੇ ਨਾਲ ਮੇਰੀ ਵਾਈਫ ਨੇ ਆਹ ਫਰਾਡ ਕੀਤਾ, ਤੁਸੀਂ ਮੇਰੀ ਹੈਲਪ ਕਰੋ ਤੇ ਮੇਰੇ ਕੋਲ ਇੰਨੇ ਪੈਸੇ ਨਹੀਂ, ਮੈਨੂੰ ਹਿਸਾਬ ਨਾਲ LMI ਦਿੱਤੀ ਜਾਵੇ। ਇਹਨਾਂ ਨੇ ਮੇਰਾ ਕੇਸ ਨੂੰ $15 ਦੀ LMI ਦਿੱਤੀ ਸੀਗੀ। ਇਹ ਬੰਦੇ ਐਬਸਫੋਰਡ ਦੇ ਆਈ ਤੇ ਐਬਸਫੋਰਡ ਰਹਿੰਦੇ ਆ ਬੰਦੇ, ਇਹਨਾਂ ਦੀ ਸਹਿਜ ਫਰੇਮਰ ਕੰਪਨੀ ਦਾ ਨਾਂ, ਤੇ ਇਹ 25 ਸਾਲ ਤੋਂ ਕੈਨੇਡਾ 'ਚ ਰਹਿ ਰਹੇ ਆ। ਮੈਂ ਸਾਰੇ ਜਿਹੜੇ ਉੱਥੇ ਰਹਿ ਰਹੇ ਆ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਜਿੰਨੇ ਭੈਣ ਭਰਾ ਰਹਿ ਰਹੇ ਆ, ਵੀ ਇਹ ਬੰਦੇ ਦਾ ਵੱਧ ਤੋਂ ਵੱਧ ਜਲੂਸ ਕੱਢਿਆ ਜਾਵੇ। ਇਹ 25 ਸਾਲ ਦੇ ਰੱਜੇ ਨਹੀਂ, ਇਹ 5 ਡਾਲਰ ਕਿੱਥੋਂ ਰੱਜ ਜਾਣਗੇ? ਮੈਂ ਇਹਨੂੰ ਕਿਹਾ ਵੀ ਮੇਰਾ ਖਰਚਾ ਕੱਟ ਕੇ ਮੈਨੂੰ ਮੇਰੇ ਪੈਸੇ ਵਾਪਸ ਕਰ ਦਿਓ, ਮੈਂ ਇੰਡੀਆ ਜਾਣਾ, ਮੈਂ ਟਿਕਟ ਲੈਣੀ ਆ। ਤੇ ਇਹਦਾ ਹਸਬੈਂਡ ਕਹਿੰਦਾ ਨਾ ਵੀ ਮੈਂ ਨਹੀਂ ਕਰ ਸਕਦਾ, ਉਹ ਕਰਨਾ ਮਰਜ਼ੀ ਕਰ ਲਾ। ਫਿਰ ਇੰਡੀਆ ਕੇ ਇਹਦੀ ਵਾਈਫ ਨਾਲ ਗੱਲ ਕੀਤੀ ਮੈਂ ਨੰਬਰ ਲੈ ਕੇ, ਉਹਦੀ ਮੈਨੂੰ ਰਿਕਾਰਡਿੰਗ ਵੀ ਹੈਗੀ ਬਕਾਇਦਾ ਦੀ ਵਾਈਫ ਦੀ। ਉਹ ਕਹਿੰਦੀ ਮੇਰੀ ਕੁੜੀ ਇੱਥੇ ਕੋਰਟ 'ਚ ਜੱਜ ਆ, ਤੂੰ ਉਹਦੇ ਕੋਲ ਮਰਜ਼ੀ ਕਰ ਲਾ ਤੇ ਮੈਂ ਇਹ ਤੁਹਾਡੇ ਪੰਜੀ ਨਹੀਂ ਦੇਣੀ, ਤੂੰ ਨਾ ਦਿੰਦਾ। ਮੈਂ ਕਿਹਾ ਤੁਹਾਡੀ ਕੰਪਨੀ ਨੂੰ ਪੈਸੇ ਦਿੱਤੇ ਆ ਮੈਂ ਸਹਿਜ ਫਰੇਮਰ ਨੂੰ, ਤੁਹਾਡੀ ਕੰਪਨੀ ਦੀ LMI ਮੇਰੇ ਕੋਲ ਸਬੂਤ ਆ ਵੀ। ਮੈਂ ਕਿਹਾ ਮੈਂ ਇਹ ਜਾਊਂਗਾ, ਮੈਂ ਤੁਹਾਡੀ ਫੋਟੋ, ਮੈਨੂੰ ਚੇਤਾਵਨੀ ਦਿੱਤੀ ਆ, ਮੈਂ ਤੁਹਾਡੀ ਫੋਟੋ ਮੈਂ ਵਾਇਰਲ ਕਰੂੰ ਜਾਂ ਮੇਰੇ ਪੈਸੇ ਮੋੜ ਦਿਓ, ਤੇ ਉਹ ਜੋ ਕੋ ਮਰਜ਼ੀ ਕਰ ਲਾ, ਤੇ ਮੇਰੇ ਰਿਕਾਰਡਿੰਗ ਹੀ ਤੁਹਾਡੇ ਚੈਨਲ ਮੈਂ ਦੇ ਵੀ ਦਊਂਗਾ। ਤੇ ਇਹ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹ ਬੰਦਿਆਂ ਦੀ ਵੱਧ ਤੋਂ ਵੱਧ ਬੇਇੱਜ਼ਤੀ ਕੀਤੀ ਜਾਵੇ ਬਈ। ਇਹ ਇੰਡੀਆ ਤੋਂ ਜਲੰਧਰ ਏਰੀਏ ਦੇ ਆ, ਉੱਥੇ ਐਬਸਫੋਰਡ ਰਹਿੰਦੇ ਆ, ਸਹਿਜ ਫਰੇਮਰ ਕੰਪਨੀ ਦਾ ਘਰ ਬਣਾਉਣ ਦਾ ਵੀ ਕੰਮ ਕਰਦੇ ਆ, 25 ਸਾਲ ਤੋਂ ਉੱਥੇ ਰਹਿ ਰਹੇ ਆ।
ਬਈ ਜਿਵੇਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹਨਾ ਉਹਦੇ ਹੋਰ ਬੰਦੇ ਨਾਲ ਵੀ ਸੰਬੰਧ ਹੋ ਗਏ, ਤੁਸੀਂ ਆਪਦੇ ਜਿਹੜੇ ਆਪਣੇ ਸਹੁਰਾ ਪਰਿਵਾਰ ਸੀ ਉਹਨਾਂ ਨੂੰ ਦੱਸਿਆ ਵੀ ਬਈ ਇਹ ਆਹ ਤਰੀਕੇ ਨਾਲ ਆਹ
ਉਹ ਬਈ ਇਹ ਚੀਜ਼ ਤੇ ਬਲੀਵ ਨਹੀਂ ਕੀਤਾ ਉਹਨਾਂ ਨੇ। ਮੈਂ ਉਹਨੂੰ ਦੱਸਿਆ ਬਕਾਇਦਾ, ਮੈਂ ਉਹਨੂੰ ਇਹ ਵੀ ਕਿਹਾ ਸੀ ਉਹਨਾਂ ਦੇ ਵੀਜ਼ੇ ਲੱਗੇ, ਮੈਂ ਕਿਹਾ ਇੱਕ ਐਂ ਟਿਕਟ ਲੈ ਕੇ ਤੁਸੀਂ ਇੱਥੇ ਬਾਹਰ ਆ ਜਾਓ। ਇਹ ਸਹੁਰਾ ਪਰਿਵਾਰ ਹੈ ਮੇਰੇ ਨੂੰ ਮੈਂ ਦੱਸਿਆ ਸੀ ਤੁਹਾਡੇ ਸਾਰਿਆਂ ਦੇ ਵੀਜ਼ੇ ਲੱਗੇ ਆ ਵੀ ਮੈਨੂੰ ਖਰਾਬ ਕਰ ਰਹੀ ਆ, ਇਹ ਤੀਜੇ ਮੁੰਡੇ ਨਾਲ ਜਾ ਰਹੀ ਆ, ਤੇ ਉਹ ਆਉਣ ਨੂੰ ਬਈ ਤਿਆਰ ਸੀਗੇ, ਮੇਰੀ ਵਾਈਫ ਨੇ ਨਹੀਂ ਆਉਣ ਦਿੱਤੇ। ਇਹ ਗੱਲ ਸੱਚ ਆ, ਮੈਂ ਝੂਠ ਨਹੀਂ ਬੋਲਦਾ। ਮੈਂ ਉਹਨਾਂ ਨੂੰ ਸਿੱਧੂ ਨੂੰ ਕਿਹਾ ਸੀ, ਮੈਂ ਤੁਸੀਂ ਇੱਕ ਐਨ ਆ ਜਾਓ, ਚਾਰਾਂ ਚੋਂ ਕੋਈ ਮਰਜ਼ੀ ਆ ਜਾਓ, ਮੈਂ ਤਾਂ ਇੱਕ ਐਨ ਨੂੰ ਸਾਂਭ ਲੂੰਗਾ। ਮੇਰੀ ਇੰਨੀ ਅਪਰੋਚ ਹੈਗੀ, ਮੈਂ ਇੱਕ ਬੰਦਾ ਸਾਂਭ ਸਕਦਾ, ਸਾਰੇ ਨਹੀਂ ਸਾਂਭ ਸਕਦਾ। ਤੇ ਉਹਨਾਂ ਨੂੰ ਕਿਹਾ ਸੀ, ਉਹ ਆਉਣ ਨੂੰ ਤਿਆਰ ਵੀ ਹੋ ਗਏ ਸੀਗੇ, ਉਹ ਸਾਰੇ 10 ਸਾਲ ਦੇ ਵੀਜ਼ੇ ਲੱਗੇ ਸੀਗੇ। ਮੇਰੀ ਵਾਈਫ ਨੇ ਆਉਣ ਨਹੀਂ ਦਿੱਤੇ, ਉਹਨੂੰ ਐ ਸੀ ਮੇਰਾ ਸਾਥ ਸਾਹਮਣੇ ਆਊਗਾ, ਤੇ ਉਹ ਸਾਨੂੰ ਨਹੀਂ ਸਾਨੂੰ ਗੱਡੀ ਲੈ ਦੇ ਨਵੀਂ। ਉਸ ਝਾਂਸੇ 'ਚ ਉਹਨਾਂ ਨੇ ਮੇਰੀ ਵਾਈਫ ਨੇ ਗੱਡੀ ਲੈ ਦਿੱਤੀ ਨਵੀਂ ਉਹਨਾਂ ਨੂੰ, ਪਰ ਬਾਹਰ ਨਹੀਂ ਸੱਦਿਆ।
ਇੱਥੇ ਗੱਡੀ ਲੈ ਦਿੱਤੀ?
ਇੱਥੇ ਨਵੀਂ ਗੱਡੀ ਲੈ ਤੀ ਮੇਰੀ ਵਾਈਫ ਨੇ। ਉੱਥੇ ਵੀ ਹੁਣ ਗੱਡੀ ਰੱਖੀ ਮੇਰੇ ਤੋਂ ਬਾਅਦ, ਉੱਥੇ ਉਹਨੇ ਕਿਸ਼ਤਾਂ ਦੀ ਗੱਡੀ ਲਈ ਆ, ਇੱਥੇ ਵੀ ਕਿਸ਼ਤਾਂ ਦੀ ਲਈ ਆ।
ਜਿਵੇਂ ਵੀਰੇ ਜਦੋਂ ਤੁਸੀਂ ਆਪਦੇ ਸਹੁਰੇ ਪਰਿਵਾਰ ਨੂੰ ਦੱਸਦੇ ਸੀ, ਸਹੁਰੇ ਪਰਿਵਾਰ ਨੇ ਨਹੀਂ ਕਿਹਾ ਵੀ ਅਸੀਂ ਸਮਝਾਉਣੇ ਆ ਕੁੜੀ ਨੂੰ ਜਾਂ ਵੀ ਅਸੀਂ ਕੋਈ ਗੱਲ ਨਹੀਂ, ਉਹ ਜਿਵੇਂ ਹੁੰਦਾ ਹੀ ਆ ਸਹੁਰਾ ਪਰਿਵਾਰ ਕਹਿੰਦਾ ਵੀ ਭਾਈ ਆਪਦੀ ਕੁੜੀ ਨੂੰ ਸਮਝਾਉਂਦਾ ਵੀ ਭਾਈ ਤੁਸੀਂ ਰਿਸ਼ਤਾ ਬਣਾ ਕੇ ਰੱਖ ਕੁੜੀਏ, ਐ ਨਾ ਕਰ?
ਉਹ ਇਹ ਚੀਜ਼ ਸਮਝਾਉਂਦੇ ਸੀ, ਮੈਨੂੰ ਹੀ ਸਮਝਾਉਂਦੇ ਸੀ। ਉਹ ਕਹਿੰਦੇ ਸਾਡੀ ਕੁੜੀ ਸਮਝਦੀ, ਤੂੰ ਸਿਆਣਾ, ਤੈਨੂੰ ਸਮਝਾਉਣਾ ਸੀ, ਕਿਤੇ ਉਹ ਨਿੱਕੀ ਐ ਹੌਲੀ ਸੁਧਰ ਜੂਗੀ, ਕਿਉਂਕਿ ਬਈ 20 ਇੱਕ ਸਾਲਾਂ ਦਾ ਬੰਦਾ ਕੈਨੇਡਾ ਜਾੜੋ ਵੀ ਨਿੱਕਾ ਨਹੀਂ ਹੁੰਦਾ, ਕਿਉਂਕਿ ਮੈਂ ਵੀ ਇੱਕ ਸਾਲ 2 ਸਾਲ ਹੀ ਵੱਡਾ, ਮੈਂ ਕਿਹੜਾ ਬਾਹਲਾ ਵੱਡਾ ਉਹ ਤੋਂ। ਚਲੋ ਜਿੰਨਾ ਮੈਂ ਸਮਝਾਉਂਦਾ ਸੀ ਸਮਝਾ ਲਿਆ, ਮੈਂ 2 ਸਾਲ ਕੱਢ ਲਏ ਰਿਸ਼ਤੇ 'ਚ। ਚਲੋ ਉਹੀ ਵਾਲੀ ਮੈਂ ਚੁੱਪ ਰਿਹਾ ਸਾਰੋ ਖੇਰਾ, ਮੈਨੂੰ ਐਂ ਚੱਲ ਇੰਨੇ ਪੈਸੇ ਲਾਏ ਇਮੀਗ੍ਰੇਸ਼ਨ ਲੈ ਲਗੇ, ਪਰ ਉਹਨੇ ਮੈਨੂੰ ਤਾਂ ਵੀ ਚੁੱਪ ਰਹਿ ਕੇ ਵੀ ਇਮੀਗ੍ਰੇਸ਼ਨ ਲੈਣੀ ਦਿੱਤੀ ਕੈਨੇਡਾ ਦੀ। ਬਈ ਮੈਨੂੰ 3 ਸਾਲ ਦਾ ਵਰਕ ਪਰਮਿਟ ਦੇ ਦਿੰਦੀ, ਚਲ ਉਹਨੇ ਰਹਿਣਾ ਸੀ, ਮੈਂ ਤੁਹਾਡੇ ਰਹਿ ਸਕਦੀ ਸੀ, ਮੈਂ ਉਹਨੂੰ ਚੀਜ਼ ਖੁੱਲ੍ਹੀ ਛੁੱਟੀ ਦੇ ਦਿੱਤੀ ਸੀ, ਤੇਰੇ ਨਹੀਂ ਬਣਦੀ ਨਾ ਰਹਿ ਮੇਰੇ ਨਾਲ, ਪਰ ਮੇਰਾ ਉਹਨੂੰ ਇੱਥੋਂ ਕਢਾ ਨਾ, ਉਹ ਮੈਨੂੰ ਕਢਾ ਕੇ ਸਾਹ ਲਈ ਕੈਨੇਡਾ ਚੋਂ ਬਈ।
ਤੁਸੀਂ ਇੰਨਾ ਵੀ ਕਹਿਤਾ ਸੀ ਵੀ ਮੈਨੂੰ ਸੈੱਟ ਕਰਦੇ ਭਾਵੇਂ ਜਿੱਥੇ ਮਰਜ਼ੀ ਜਾ।
ਹਾਂ ਹਾਂ, ਇਹ ਗੱਲ ਮੈਂ ਕਹਿ ਤੀ ਸੀ ਬਈ, ਇਹ ਇੱਥੇ ਪੰਚਾਇਤ 'ਚ ਜਿਹੜੀ ਗੱਲ ਹੋ ਗਈ ਸੀ ਇੱਥੇ ਮਾੜੀ ਮੁਸਤਫਾ ਵੀ ਜੇ ਕੁੜੀ ਨੇ ਨਹੀਂ ਰਹਿਣਾ ਧੱਕਾ ਨਹੀਂ ਕਰਦੇ ਵੀ ਨਾ ਰਵੇ, ਪਰ ਉਹਨੂੰ ਵਰਕ ਪਰਮਿਟ ਦਵਾ ਦੇ। ਇਹ ਜਿਹੜੀ ਪੰਚਾਇਤ ਖੜੀ ਹੈ ਪਿੰਡ ਦੀ, ਇਹ ਵੀ ਤੁਹਾਨੂੰ ਦੱਸ ਸਕਦੇ ਆ।
ਟੋਟਲ ਕਿੰਨੀ ਠੱਗੀ ਹੋਈ ਹੈ ਤੁਹਾਡੇ ਨਾਲ?
ਮੇਰੇ ਨਾਲ ਵੀ ਟੋਟਲ 40 ਲੱਖ ਰੁਪਏ ਠੱਗੀ ਹੋਈ ਆ ਟੋਟਲ। ਹਾਂਜੀ।
ਸਰਪੰਚ ਵੀ ਆਪਣੇ ਪਿੰਡ ਦੇ ਬਾਈ ਦੇ ਨਾਲ। ਸਰਪੰਚ ਸਾਹਿਬ, ਇਹ ਸਾਰਾ ਕੁਝ ਹੋਇਆ ਵੀ ਤੁਸੀਂ ਕਹਿਤਾ ਸੀਗਾ ਵੀ ਤੁਸੀਂ ਭਾਈ ਮੁੰਡੇ ਨੂੰ ਕਰ ਦਿਓ ਪੱਕਾ ਜੇ ਰਿਸ਼ਤਾ ਨਹੀਂ ਰੱਖਣਾ ਤਾਂ?
ਹਾਂਜੀ, ਜਦੋਂ ਇਹ ਮੁੰਡਾ ਬਾਹਰ ਸੀ ਉਦੋਂ ਪੰਚਾਇਤਾਂ ਦੋਵੇਂ ਇਕੱਠੇ ਹੋਏ, ਮਾੜੀ ਮੁਸਤਫਾ ਦੀ ਹੋਈ ਸੀ ਤੇ ਸਾਡੇ ਪਿੰਡ ਦੀ ਪੰਚਾਇਤ ਇਕੱਠੀ ਹੋਈ ਸੀ। ਅਸੀਂ ਗਏ ਸੀ ਉੱਥੇ। ਉੱਥੇ ਇਹੀ ਗੱਲ ਹੋਈ ਸੀ ਵੀ ਚੱਲ ਤੂੰ ਨਹੀਂ ਰਹਿਣਾ ਭਾਈ, ਇਹਦਾ ਵਰਕ ਪਰਮਿਟ ਦਵਾ ਦੇ ਤੇ ਤੂੰ ਨਾਂ ਪਵਾ ਦੇ ਇਹਦਾ ਵਿੱਚ। ਤੇ ਉਹ ਕਹਿੰਦੀ ਮੈਂ ਪਵਾ ਨਹੀਂ ਸਕਦੀ। ਉਹਦਾ ਰੀਜਨ ਇਹ ਸੀ ਪਵਾ ਕਿਉਂ ਨਹੀਂ ਸਕਦੀ ਸੀ, ਕਿਉਂਕਿ ਉਹਨੇ ਆਪ ਹੀ ਤਾਂ ਰਿਜੈਕਟ ਕਰਾਇਆ ਸੀ ਕਹਿ ਕੇ, ਫਿਰ ਉਹ ਆਪ ਝੂਠੀ ਪੈਂਦੀ ਸੀਗੀ ਤੇ ਉਹਨੇ ਆਪ ਦਾ ਸੇਫ ਸਾਈਡ ਕਰਕੇ ਇਹਦਾ ਨਾਂ ਨਹੀਂ ਪਵਾਇਆ। ਫਿਰ ਜਿਵੇਂ ਦੋ ਤਿੰਨ ਵਾਰ ਫਿਰ ਸਮਝੌਤੇ ਦੀ ਕੋਸ਼ਿਸ਼ ਹੋਈ ਵੀ ਕਰ ਰਹੇ, ਪਰ ਉਹ ਕਿਸੇ ਵੀ ਗੱਲ ਤੇ ਖੜੇ ਨਹੀਂ ਗਈ ਕੁੜੀ ਵਾਲੀ।
ਸਰਪੰਚ ਸਾਹਿਬ, ਇਹ ਮਾਮਲੇ ਹੁਣ ਦਿਨ ਬ ਦਿਨ ਵੱਧਦੇ ਜਾ ਰਹੇ ਆ, ਮੁੰਡੇ ਸੁਸਾਈਡ ਕਰਕੇ, ਪਰਿਵਾਰ ਡਿਪਰੈਸ਼ਨ 'ਚ ਹੈ ਹਨਾ, ਕੋਈ ਪਰਿਵਾਰਾਂ ਦਾ ਕੋਈ ਮੈਂਬਰ ਸੁਸਾਈਡ ਕਰੀ ਜਾਂਦਾ। ਇਹ ਮਾਮਲਿਆਂ ਤੇ ਠੱਲ ਕਿਵੇਂ ਪਊਗੀ?
ਇਹ ਤਾਂ ਜੀ ਮੇਨ ਹੁੰਦੇ ਆ ਸੰਸਕਾਰ। ਆਹ ਹੁਣ ਮੁੰਡਾ ਖੜਾ, ਇਹਨੂੰ ਆਪਦਾ ਮਾਂ ਪਿਓ ਦੱਸਿਆ, ਇਹ ਕੈਨੇਡਾ ਵੀ ਛੱਡ ਆਇਆ। ਜੇ ਹੁਣ ਉਹ ਕੁੜੀ ਨੂੰ ਸੰਸਕਾਰ ਸਹੀ ਦਿੱਤੇ ਹੁੰਦੇ ਵੀ ਤੁਸੀਂ ਪੁੱਤ ਆਏਂ ਨਹੀਂ ਆਏਂ ਰਹਿਣਾ, ਵੀ ਜਿੱਥੇ ਅੱਗੇ ਆਏਂ ਹੁੰਦੇ ਪੁਰਾਣੇ ਸਮੇਂ ਜਿੱਥੇ ਕੁੜੀ ਨੂੰ ਤੋਰਤਾ ਉੱਥੇ ਹੀ ਉਹਦੀ ਡੈੱਡ ਬੋਡੀ ਆਉਂਦੀ ਸੀ, ਪਰ ਉਹ ਕੁੜੀ ਪੇਕੇ ਨਹੀਂ ਆਉਂਦੀ ਸੀ। ਪਹਿਲਾਂ ਲੋਕਾਂ ਨੂੰ ਸੰਗ ਸ਼ਰਮ ਸੀਗੀ, ਅੱਜ ਕੱਲ੍ਹ ਉਹ ਲਹਿ ਚੁੱਕੀ ਆ। ਮੇਨ ਹੁਣ ਅੱਜ ਤਕਰੀਬਨ 12 ਕਰੋੜ ਵਾਂਗੂ ਰੁਪਈਏ ਦਾ ਘਪਲਾ ਹੋਇਆ ਵਾ ਜਿਹੜੇ ਮੁੰਡੇ ਆਏ ਆ। ਤੇ ਮੈਨੂੰ ਜਿਹੜੇ ਪੰਚਾਇਤ 'ਚ ਅਸੀਂ ਨਿੱਤ ਵਿਚਰਦੇ ਆ, 50% ਲੋਕ ਹਜੇ ਰੌਲੇ ਚੱਲ ਰਹੇ ਆ। ਇਹ ਨਾ ਸਮਝ ਵੀ ਇਹਨਾਂ ਨਾਲ ਇੰਨਾ ਹੋ ਗਿਆ ਵੀ ਹਜੇ ਚੱਲ ਰਹੇ ਆ, ਉਹਨਾਂ ਨੂੰ ਆਇਆ ਵੀ ਕੀ ਪਤਾ ਸਾਡਾ ਘਰ ਜੁੜ ਜੇ। ਪਰ ਇਹ ਮੈਂ ਕਹਿੰਦਾ ਵੀ ਜੇ ਤੁਹਾਡੀ ਬਣਦੀ ਆ, ਪਹਿਲੀ ਗੱਲ ਤਾਂ ਘਰ ਟਿਕਾਉਣ ਵਾਲੀ ਗੱਲ ਕਰੋ। ਮੈਂ ਤਾਂ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿੰਦਾ ਵੀ ਤੁਸੀਂ ਜਿੱਥੇ ਮੁੰਡੇ ਨਾਲ ਧੱਕਾ ਹੁੰਦਾ ਖੜਿਆ ਕਰੋ, ਕੁੜੀ ਦੀ ਸਾਈਡ ਨਾ ਲਿਆ ਕਰੋ।
ਬਿਲਕੁਲ। ਇਹ ਦਿਨ ਬ ਦਿਨ ਵੱਧਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਚਿੰਤਾ ਦਾ ਮਾਹੌਲ ਜ਼ਰੂਰ ਪੈਦਾ ਕਰ ਰਹੀਆਂ ਤੇ ਇਹ ਵੀ ਸਰਕਾਰ ਨੂੰ ਹੁਣ ਸੋਚਣਾ ਪਊਗਾ ਕਿ ਇਹੋ ਜਿਹੇ ਮਾਮਲਿਆਂ ਤੇ ਜਿੰਨਾ ਚਿਰ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਇਹ ਮਾਮਲੇ, ਇਹ ਲੋਕਾਂ ਦੇ ਨਾਲ ਠੱਗੀ ਐਸੇ ਤਰੀਕੇ ਦੇ ਨਾਲ ਵੱਜਦੀ ਰਹਿਣੀ ਹੈ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।